ਗੁਰਮਤਿ ਕਾਵਿ ਸਿਧਾਂਤ ਦੇ ਉੱਪਰ ਸੰਪਾਦਿਤ ਜੋ ਪੁਸਤਕ ਹੈ, ਉਸ ਦੇ ਵਿੱਚੋਂ ਗੁਰਮਤਿ ਕਾਵਿ ਧਾਰਾ, ਬਾਣੀਕਾਰ ਜੀਵਨ ਤੇ ਰਚਨਾ, ਡਾਕਟਰ ਅੰਮ੍ਰਿਤਪਾਲ ਕੌਰ ਦਾ ਆਰਟੀਕਲ, ਜੋ ਕਿ MA ਭਾਗ ਦੂਜਾ ਸਮੈਸਟਰ ਚੌਥਾ ਦੇ ਸਿਲੇਬਸ ਦੇ ਵਿੱਚ ਹੈ। ਡਾਕਟਰ ਅੰਮ੍ਰਿਤਪਾਲ ਕੌਰ ਗੁਰਮਤਿ ਕਾਵਿ ਧਾਰਾ, ਬਾਣੀਕਾਰ ਜੀਵਨ ਤੇ ਰਚਨਾ ਵਿਸ਼ੇ ਦੇ ਉੱਪਰ ਜੋ ਵਿਚਾਰ ਪੇਸ਼ ਕਰਦੇ ਆ, ਉਹਨਾਂ ਨੂੰ ਅੱਜ ਅਸੀਂ ਸਾਂਝਾ ਕਰਨ ਲੱਗੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਬਾਣੀ ਸੰਕਲਨ ਤੇ ਸੰਪਾਦਨਾ ਦੁਆਰਾ 1430 ਪੰਨਿਆਂ ਦੀ ਵੱਡ ਆਕਾਰੀ ਰਚਨਾ ਦੇ ਰੂਪ ਵਿੱਚ ਸਰੂਪਤ ਹੈ। ਇਹ ਬਾਣੀ 6 ਸਿੱਖ ਗੁਰੂ ਸਾਹਿਬਾਨ, 15 ਭਗਤਾਂ, 11 ਭੱਟਾਂ ਤੇ 4 ਗੁਰਸਿੱਖਾਂ ਦੁਆਰਾ ਰਚੀ ਗਈ ਹੈ, ਜਿਸ ਦਾ ਸਮਾਂ ਇਤਿਹਾਸਕ ਕਾਲਖੰਡ ਵਿੱਚ 12ਵੀਂ ਸਦੀ ਤੋਂ 17ਵੀਂ ਸਦੀ, ਭਾਵ 5 ਸਦੀਆਂ ਤੱਕ ਫੈਲਿਆ ਹੋਇਆ ਹੈ। ਇਸ ਦੇ ਨਾਲ ਹੀ ਰਚਨਾ ਸਥਾਨ ਵਜੋਂ ਭਾਰਤ ਦੇ ਵੱਡੇ ਭੂਖੰਡ ਨੂੰ ਆਪਣੇ ਕਲਾਵੇ ਵਿੱਚ ਲੈਂਦਾ ਹੈ। ਵੱਖ-ਵੱਖ ਧਰਮਾਂ, ਵੱਖ-ਵੱਖ ਸੱਭਿਆਚਾਰਾਂ, ਬੋਲੀਆਂ, ਜਾਤਾਂ ਤੇ ਸਮੇਂ ਦੀ ਵਿਭਿੰਨਤਾ ਨਾਲ ਜੁੜੀ ਹੋਈ ਬਾਣੀ ਦੇ ਰਚਨਹਾਰੇ ਸਮਤੁਲ ਰੂਪ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਸ਼ਟ ਰੂਪ ਵਿੱਚ ਸਵੀਕ੍ਰਿਤ ਹਨ। ਨਿਰਸੰਦੇਹ ਵਰਤਮਾਨ ਸਮੇਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਿੱਖਾਂ ਦੇ ਧਾਰਮਿਕ ਗ੍ਰੰਥ ਵਜੋਂ ਤੇ ਗੁਰੂ ਵਜੋਂ ਪ੍ਰਵਾਨਿਤ ਹਨ, ਪਰੰਤੂ ਇਸ ਦੀ ਬਾਣੀ ਬਰਾਬਰੀ, ਮਾਨਵਤਾ, ਭਾਈਚਾਰੇ ਅਤੇ ਸਰਬ ਕਲਿਆਣ ਹਿੱਤ ਸਮੁੱਚੀ ਲੋਕਾਈ ਨੂੰ ਸੰਦੇਸ਼ ਦਿੰਦੀ ਹੈ, ਜਿਸ ਦਾ ਪ੍ਰਮਾਣ ਬਾਣੀ ਦੀ ਪ੍ਰਕਿਰਤੀ ਦੇ ਨਾਲ ਨਾਲ ਇਸ ਗ੍ਰੰਥ ਵਿੱਚ ਸ਼ਾਮਲ ਇਸ ਦੇ ਬਾਣੀਕਾਰ ਹਨ, ਜਿਨ੍ਹਾਂ ਦਾ ਸੰਬੰਧ ਨਿਰਗੁਣ ਭਗਤੀ ਕਾਵਿ ਧਾਰਾ ਜਾਂ ਸੂਫੀ ਧਾਰਾ ਦੇ ਨਾਲ ਹੋਣ ਦੇ ਬਾਵਜੂਦ ਵੀ ਸਿਧਾਂਤ, ਚਿੰਤਨ ਅਤੇ ਦ੍ਰਿਸ਼ਟੀ ਦੇ ਪੱਖੋਂ ਬਾਣੀ ਦਰਸ਼ਨ ਦਾ ਅਨੁਸਾਰੀ ਹੈ। ਬਾਣੀ ਸੰਚਾਲਨ ਦੀ ਦ੍ਰਿਸ਼ਟੀ ਤੋਂ ਵੇਖੀਏ ਤਾਂ ਕ੍ਰਮ ਵਿੱਚ ਸਭ ਤੋਂ ਪਹਿਲਾਂ ਸਿੱਖ ਗੁਰੂ ਸਾਹਿਬਾਨ ਦੀ ਬਾਣੀ ਸੰਕਲਿਤ ਹੈ, ਜਿਸ ਦੇ ਅੰਤਰਗਤ 6 ਗੁਰੂ ਸਾਹਿਬਾਨ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਹਨ। ਉਪਰੰਤ ਭਗਤਾਂ ਦੀ ਬਾਣੀ ਦਰਜ ਹੈ, ਜਿਨ੍ਹਾਂ ਦੀ ਗਿਣਤੀ 15 ਹੈ, ਜਿਨ੍ਹਾਂ ਦੇ ਨਾਮ ਹਨ ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਨਾਮਦੇਵ ਜੀ, ਸ਼ੇਖ ਫਰੀਦ ਜੀ, ਭਗਤ ਧੰਨਾ ਜੀ, ਭਗਤ ਬੀਣੀ ਜੀ, ਭਗਤ ਭੀਖਣ ਜੀ, ਭਗਤ ਸਧਨਾ ਜੀ, ਭਗਤ ਪੀਪਾ ਜੀ, ਭਗਤ ਤਰਲੋਚਨ ਜੀ, ਭਗਤ ਰਾਮਾਨੰਦ, ਭਗਤ ਜੈਦੇਵ ਜੀ, ਭਗਤ ਪਰਮਾਨੰਦ ਜੀ, ਭਗਤ ਸੂਰਦਾਸ ਜੀ ਅਤੇ ਭਗਤ ਸੈਣ ਜੀ। ਇਹਨਾਂ ਦੇ ਨਾਲ ਹੀ 4 ਗੁਰੂ ਸਿੱਖ ਭਾਈ ਮਰਦਾਨਾ ਜੀ, ਰਾਏ ਬਲਵੰਡ, ਸੱਤਾ ਜੀ ਤੇ ਬਾਬਾ ਸੁੰਦਰ ਜੀ ਦੇ ਨਾਮ ਵਰਣਨਯੋਗ ਹਨ। ਬਾਣੀਕਾਰ ਵਜੋਂ ਦਰਜ ਭੱਟਾਂ ਦੀ ਗਿਣਤੀ 11 ਹੈ, ਜਿਨ੍ਹਾਂ ਦੇ ਨਾਮ ਹਨ ਭੱਟ ਕਲ ਸਹਾਰ ਜੀ, ਭੱਟ ਗਯੰਦ, ਭੱਟ ਭਿੱਖਾ ਜੀ, ਭੱਟ ਕੀਰਤ ਜੀ, ਭੱਟ ਮਥੁਰਾ ਜੀ, ਭੱਟ ਜਾਲ ਭਜਾ, ਭੱਟ ਸਲ ਜੀ, ਭੱਟ ਭੱਲ ਜੀ, ਭੱਟ ਬੱਲ ਜੀ, ਭੱਟ ਹਰਬੰਸ ਜੀ ਤੇ ਭੱਟ ਨਲ ਜੀ। ਸਮੂਹ ਬਾਣੀਕਾਰ ਬਾਣੀ ਦੇ ਅਧਿਆਤਮਿਕ ਸੱਤ ਨੂੰ ਪੂਰਵਕਾਲੀਨ, ਸਮਕਾਲੀਨ ਤੇ ਵਰਤਮਾਨ ਦੇ ਪ੍ਰਸੰਗ ਵਿੱਚ ਸਮਝਣ ਅਤੇ ਸਮਝਾਉਣ ਹਿੱਤ ਨਾ ਸਿਰਫ ਮਾਰਗਦਰਸ਼ਨ ਕਰਦੇ ਹਨ, ਬਲਕਿ ਇਹਨਾਂ ਬਾਣੀਕਾਰਾਂ ਨੇ ਮਨੁੱਖ ਅਤੇ ਜਗਤ ਪ੍ਰਤੀ ਵਿਚਾਰ ਤੇ ਅਭਿਵਿਅਕਤੀ ਦੀ ਪੱਧਰ ਤੇ ਵਿਸ਼ਵ ਦ੍ਰਿਸ਼ਟੀ ਪ੍ਰਦਾਨ ਕਰਨ ਵਾਲਾ ਦ੍ਰਿਸ਼ਟੀਕੋਣ ਪ੍ਰਸਤੁਤ ਕੀਤਾ, ਜੋ ਸਮੂਹ ਮਾਨਵਤਾ ਨੂੰ ਵਿਚਾਰ ਦੀ ਪੱਧਰ ਤੇ ਇੱਕ ਸੂਤਰ ਵਿੱਚ ਜੋੜਦਾ ਹੈ, ਜਿਸ ਦੇ ਸਨਮੁਖ ਧਾਰਮਿਕ, ਪ੍ਰਾਂਤਕ, ਭਾਸ਼ਾਈ, ਸੰਪਰਦਾਇਕ ਵਖਰੇਵੇਂ ਮਹੱਤਵਹੀਣ ਹੋ ਜਾਂਦੇ ਹਨ। ਪ੍ਰਸਤੁਤ ਅਧਿਆਇ ਵਿੱਚ ਪਹਿਲਾਂ ਗੁਰੂ ਸਾਹਿਬਾਨ, ਫੇਰ ਭਗਤਾਂ ਦੇ ਜੀਵਨ ਤੇ ਰਚਨਾਵਾਂ ਸੰਬੰਧੀ ਗੱਲ ਕੀਤੀ ਗਈ ਹੈ। ਉਪਰੰਤ ਗੁਰਮਤਿ ਵਿਚਾਰਧਾਰਾ ਅਧੀਨ ਗੁਰੂ ਗੋਬਿੰਦ ਸਿੰਘ ਅਤੇ ਭਾਈ ਗੁਰਦਾਸ ਦਾ ਅਧਿਐਨ ਵੀ ਪ੍ਰਸਤੁਤ ਕੀਤਾ ਹੋਇਆ ਹੈ। ਭਗਤ ਬਾਣੀਕਾਰਾਂ ਦਾ ਅਧਿਐਨ ਭਗਤ ਬਾਣੀ ਦੇ ਸੰਦਰਭ ਵਿੱਚ ਵੱਖਰੇ ਤੌਰ ਤੇ ਕੀਤਾ ਜਾਵੇਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗੁਰੂ ਨਾਨਕ ਦੇਵ ਜੀ ਦੀ। ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਸੰਸਥਾਪਕ ਤੇ ਗੁਰਮਤਿ ਕਾਵਿ ਧਾਰਾ ਦੇ ਪਹਿਲੇ ਤੇ ਪ੍ਰਮੁੱਖ ਸਿਧਾਂਤਕਾਰ ਹਨ, ਜਿਨ੍ਹਾਂ ਦੁਆਰਾ ਦਿੱਤੇ ਸਿਧਾਂਤਾਂ ਦੇ ਆਧਾਰ ਤੇ ਅਗਲੇ ਬਾਣੀਕਾਰਾਂ ਨੇ ਬਾਣੀ ਦਰਸ਼ਨ ਨੂੰ ਸਮੂਰਤ ਕਰਨ ਦਾ ਯਤਨ ਕੀਤਾ। ਮਹਾਨ ਯੁੱਗ ਪੁਰਸ਼ਾਂ ਵਿੱਚੋਂ ਗੁਰੂ ਨਾਨਕ, ਨਾਨਕ ਸਾਇਰ, ਮਹਾਂਪੁਰਖ, ਗੁਰਮੁਖ ਤੇ ਗੁਰ ਅਵਤਾਰ ਦੇ ਰੂਪ ਵਿੱਚ ਦ੍ਰਿਸ਼ਟਮਾਨ ਹੁੰਦੇ ਹਨ। ਗੁਰੂ ਨਾਨਕ ਦੇ ਵਿਅਕਤੀਤਵ ਤੇ ਜੀਵਨ ਦੀ ਥਾਹ ਪਾਉਣਾ ਔਖਾ ਕਾਰਜ ਹੈ, ਕਿਉਂਕਿ ਮਹਾਨ ਆਤਮਾਵਾਂ, ਧਰਮਾਂ ਦੇ ਮੋਢੀਆਂ, ਮਹਾਂਪੁਰਖਾਂ ਅਤੇ ਗੁਰੂ ਪੀਰਾਂ ਵਿੱਚੋਂ ਗੁਰੂ ਨਾਨਕ ਦਾ ਸਥਾਨ ਅਜਿਹਾ ਹੈ ਜੋ ਕਿ ਇੱਕ ਪਾਸੇ ਪਰਾਭੌਤਿਕ ਤੇ ਰਹੱਸ ਨਾਲ ਜੁੜਿਆ ਹੋਇਆ ਹੈ ਤੇ ਦੂਜੇ ਪਾਸੇ ਇਤਿਹਾਸਕ ਕਾਲਖੰਡ ਵਿੱਚ ਇਤਿਹਾਸਕ ਯੁੱਗ ਪੁਰਸ਼ ਨਾਲ। ਸਾਹਿਤ ਵਿਦਵਾਨਾਂ ਤੇ ਇਤਿਹਾਸਕਾਰਾਂ ਵੱਲੋਂ ਆਪ ਦੇ ਜੀਵਨ ਬਿਰਤਾਂਤ ਸੰਬੰਧੀ ਬਹੁਤ ਕੁਝ ਲਿਖਿਆ ਗਿਆ ਹੈ, ਜਿਸ ਵਿੱਚ ਇਤਿਹਾਸਕ ਤੱਥਾਂ ਤੋਂ ਇਲਾਵਾ ਮਿਥਿਹਾਸਕ ਤੱਤ ਜਾਂ ਦੰਤ ਕਥਾਵਾਂ ਵੀ ਰਚ ਮਿਚ ਗਈਆਂ ਹਨ, ਜਿਸ ਕਰਕੇ ਕੁਝ ਕੁ ਪ੍ਰਮਾਣਿਕਤਾ ਦੀ ਘਾਟ ਮਹਿਸੂਸ ਹੁੰਦੀ ਹੈ, ਪਰੰਤੂ ਫਿਰ ਵੀ ਯਤਨ ਰਹੇਗਾ ਕਿ ਇਤਿਹਾਸਕ ਤੇ ਰਹੱਸਾਤਮਕ ਵਿਅਕਤੀਤਵ ਦੇ ਸੁਮੇਲ ਕਰਦਿਆਂ ਗੁਰੂ ਨਾਨਕ ਦੇਵ ਜੀ ਦਾ ਬਿੰਬ ਉਸਾਰ ਸਕੀਏ। ਇਸ ਸੰਬੰਧ ਵਿੱਚ ਸਭ ਤੋਂ ਪੁਰਾਣੀ ਤੇ ਭਰੋਸੇਯੋਗ ਸਮੱਗਰੀ ਭਾਈ ਗੁਰਦਾਸ ਦੀਆਂ ਵਾਰਾਂ ਹਨ, ਪਰੰਤੂ ਉਸ ਵਿੱਚ ਮਿਤੀਆਂ ਜਾਂ ਸੰਨ ਨਾ ਹੋ ਕੇ ਵਸਤੂ ਅਤੇ ਸੰਦੇਸ਼ ਨੂੰ ਮਹੱਤਤਾ ਦਿੱਤੀ ਗਈ ਹੈ। ਇਸ ਦੇ ਨਾਲ ਹੀ ਪੁਰਾਤਨ ਜਨਮ ਸਾਖੀ, ਮਿਹਰਬਾਨ ਵਾਲੀ ਜਨਮ ਸਾਖੀ, ਗਿਆਨ ਰਤਨਾਵਲੀ ਤੇ ਮਹਿਮਾ ਪ੍ਰਕਾਸ਼ ਵਿਚਲੀ ਸਮੱਗਰੀ ਵੀ ਵਿਚਾਰਨਯੋਗ ਹੈ।
ਜਿਸ ਦਾ ਆਪਣਾ ਮਹੱਤਵ ਹੈ। ਗੁਰੂ ਨਾਨਕ ਦੇਵ ਜੀ ਦੇ ਜੀਵਨ ਸੰਬੰਧੀ ਦੋ ਮਤ ਪ੍ਰਚਲਿਤ ਹਨ। ਇੱਕ ਮਤ ਅਨੁਸਾਰ ਆਪ ਦਾ ਜਨਮ ਸੰਮਤ 1526 ਵਿਸਾਖ ਸੁਦੀ 3 ਭਾਵ 15 ਅਪ੍ਰੈਲ 1469 ਈਸਵੀ ਨੂੰ ਹੋਇਆ, ਜਿਸ ਸੰਬੰਧੀ ਪੁਰਾਤਨ ਜਨਮ ਸਾਖੀ, ਮਿਹਰਬਾਨ ਵਾਲੀ ਜਨਮ ਸਾਖੀ, ਗਿਆਨ ਰਤਨਾਵਲੀ ਅਤੇ ਮਹਿਮਾ ਪ੍ਰਕਾਸ਼ ਦੀ ਸਹਿਮਤੀ ਹੈ। ਦੂਸਰਾ ਮਤ ਭਾਈ ਬਾਲੇ ਵਾਲੀ ਜਨਮ ਸਾਖੀ ਹੈ, ਜਿਸ ਅਨੁਸਾਰ ਆਪ ਦਾ ਜਨਮ ਸੰਮਤ 1526 ਕੱਤਕ ਸੁਦੀ 15 ਨੂੰ ਪੂਰਨਮਾਸ਼ੀ ਵਾਲੇ ਦਿਨ ਮੰਨਿਆ ਗਿਆ ਹੈ। ਇਸ ਹਿਸਾਬ ਨਾਲ ਮਨੁੱਖ ਦੀ ਇਹ ਮਿਤੀ, ਜਨਮ ਦੀ ਇਹ ਮਿਤੀ ਨਵੰਬਰ 1469 ਵਿੱਚ ਆਉਂਦੀ ਹੈ। ਸਿੱਖ ਭਾਈਚਾਰੇ ਵਿੱਚ ਆਪ ਦਾ ਜਨਮ ਕੱਤਕ ਦੀ ਪੂਰਨਮਾਸ਼ੀ ਨੂੰ ਮਨਾਉਣ ਦਾ ਪ੍ਰਚਲਨ ਹੈ। ਜਨਮ ਸਾਖੀਆਂ ਤੇ ਮਹਿਮਾ ਪ੍ਰਕਾਸ਼ ਅਨੁਸਾਰ ਆਪ ਦਾ ਜਨਮ ਪਿਤਾ ਮਹਿਤਾ ਕਾਲੂ ਬੇਦੀ ਤੇ ਮਾਤਾ ਤ੍ਰਿਪਤਾ ਦੀ ਕੁੱਖੋਂ ਰਾਏ ਭੋਏ ਦੀ ਤਲਵੰਡੀ ਵਿਖੇ ਹੋਇਆ। ਇਹ ਸਥਾਨ ਲਾਹੌਰ ਤੋਂ 40 ਕੁ ਮੀਲ ਦੀ ਦੂਰੀ ਤੇ ਹੈ, ਜੋ ਦੇਸ਼ ਦੀ ਵੰਡ ਮਗਰੋਂ ਪੱਛਮੀ ਪਾਕਿਸਤਾਨ ਵਿੱਚ ਚਲਾ ਗਿਆ ਤੇ ਵਰਤਮਾਨ ਸਮੇਂ ਨਨਕਾਣਾ ਸਾਹਿਬ ਕਰਕੇ ਪ੍ਰਸਿੱਧ ਹੈ। ਆਪ ਦੇ ਪਿਤਾ ਮਹਿਤਾ ਕਾਲੂ ਪਿੰਡ ਦੇ ਪਟਵਾਰੀ, ਧਨਵਾਨ ਤੇ ਰਸੂਖ ਵਾਲੇ ਵਿਅਕਤੀ ਸਨ। ਮੁੱਢਲੀ ਵਿੱਦਿਆ ਆਪ ਨੇ ਪਿੰਡ ਦੇ ਸਕੂਲ 'ਚ ਹੀ ਲਈ। ਵੱਖ-ਵੱਖ ਸਰੋਤਾਂ ਵਿੱਚ ਗੁਰੂ ਸਾਹਿਬ ਦੇ ਫਾਰਸੀ ਦੇ ਉਸਤਾਦਾਂ ਦੇ ਨਾਮ ਦਿੱਤੇ ਗਏ ਹਨ, ਜਿਵੇਂ ਰੁਕਨਦੀਨ, ਕਿਤੇ ਕੁਤਬਦੀਨ ਵੀ ਲਿਖਿਆ ਮਿਲਦਾ ਹੈ ਤੇ ਕਿਤੇ ਸੈਯਦ ਹਸਨ, ਪਰੰਤੂ ਇੱਕ ਨਾਮ ਗੋਪਾਲ ਪੰਡਤ ਦਾ ਵਰਣਨ ਵਿਸ਼ੇਸ਼ ਰੂਪ ਵਿੱਚ ਆਉਂਦਾ ਹੈ, ਜਿਸ ਤੋਂ ਆਪ ਨੇ ਲਿਖਣਾ, ਪੜ੍ਹਨਾ ਜਾਂ ਹਿਸਾਬ ਰੱਖਣਾ ਸਿੱਖਿਆ। ਰਸਮੀ ਵਿੱਦਿਆ ਸੰਸਕ੍ਰਿਤ ਫਾਰਸੀ ਦਾ ਗਿਆਨ ਨਿਰਸੰਦੇਹ ਆਪ ਨੇ ਪਿੰਡ ਦੀ ਪਾਠਸ਼ਾਲਾ ਜਾਂ ਮਦਰਸੇ ਤੋਂ ਲਿਆ ਹੋਵੇਗਾ, ਜਿੱਥੇ ਆਪ ਦੇ ਜੀਵਨ ਨਾਲ ਸੰਬੰਧਿਤ ਬਹੁਤ ਸਾਰੀਆਂ ਸਾਖੀਆਂ ਪ੍ਰਸਿੱਧ ਹਨ। ਆਪ ਦਾ ਝੁਕਾਅ ਦੁਨਿਆਵੀ ਇਲਮ ਦੀ ਥਾਂ ਬ੍ਰਹਮ ਵਿੱਦਿਆ, ਅਧਿਆਤਮ ਦੀ ਰੂਹਾਨੀਅਤ ਵੱਲ ਸੀ, ਜਿਸ ਦਾ ਪ੍ਰਮਾਣ ਆਪ ਦੇ ਸਮੁੱਚੇ ਜੀਵਨ ਦੇ ਲੰਮੇ ਪੈਂਡੇ, ਜੋ ਕਿ ਉਦਾਸੀਆਂ ਦੇ ਰੂਪ ਵਿੱਚ ਵਿਖਿਆਤ ਹੈ, ਉਹਨਾਂ ਤੋਂ ਪਤਾ ਲੱਗਦਾ ਹੈ। ਆਪ ਨੇ ਵਿਭਿੰਨ ਧਰਮਾਂ, ਮਤਾਂ ਮਤਾਂਤਰਾਂ ਦੇ ਤਪੀਆਂ, ਵੈਰਾਗੀਆਂ ਅਤੇ ਤਿਆਗੀਆਂ ਕੋਲ ਵੀ ਪਹੁੰਚ ਕੀਤੀ, ਜਿਸ ਨਾਲ ਆਪ ਨੇ ਪਰਮਾਰਥ ਗਿਆਨ ਸੰਬੰਧੀ ਵਿਚਾਰ ਵਟਾਂਦਰਾ ਤੇ ਸੰਵਾਦ ਰਚਾਇਆ। ਆਪ ਦੁਆਰਾ ਰਚਿਤ ਬਾਣੀ ਰਚਨਾਵਾਂ ਜਪ, ਆਸਾ ਦੀ ਵਾਰ, ਸਿੱਧ ਗੋਸ਼ਟ ਅਜਿਹੇ ਦਾਰਸ਼ਨਿਕ ਵਿਸ਼ਿਆਂ ਸੰਬੰਧੀ ਸਪਸ਼ਟ ਰੂਪ ਵਿੱਚ ਦ੍ਰਿਸ਼ਟੀਗੋਚਰ ਹੁੰਦੀਆਂ ਹਨ। ਵੱਖ-ਵੱਖ ਸਰੋਤਾਂ ਅਨੁਸਾਰ ਗੁਰੂ ਸਾਹਿਬ ਦਾ ਵਿਆਹ ਸੰਨ 1481 ਤੋਂ 1485 ਦੇ ਵਿਚਕਾਰ 12 ਤੋਂ 16 ਸਾਲ ਦੀ ਉਮਰ ਵਿੱਚ ਬਟਾਲਾ ਨਿਵਾਸੀ ਸ਼੍ਰੀ ਮੂਲਾ ਜੀ ਦੀ ਸੁਪੁੱਤਰੀ ਬੀਬੀ ਸੁਲੱਖਣੀ ਨਾਲ ਹੋਇਆ। ਸਮਾਂ ਪਾ ਕੇ ਆਪ ਦੇ ਘਰ ਦੋ ਪੁੱਤਰ ਸ਼੍ਰੀ ਚੰਦ ਤੇ ਲਖਮੀ ਚੰਦ ਦਾ ਜਨਮ ਹੋਇਆ। ਦੁਨਿਆਵੀ ਕਾਰ ਵਿਹਾਰ ਹਿੱਤ ਪਿਤਾ ਨੇ ਵਪਾਰ 'ਚ ਲਗਾਉਣਾ ਚਾਹਿਆ।
ਪਰੰਤੂ ਸਾਧੂ ਸੰਤਾਂ ਦੀ ਸੇਵਾ ਕਰਨ ਤੇ ਪ੍ਰਭੂ ਭਗਤੀ ਪ੍ਰਤੀ ਆਪ ਦੀ ਰੁਚੀ ਸੰਬੰਧੀ ਪ੍ਰਮਾਣ ਅਨੇਕ ਸਾਖੀਕਾਰਾਂ ਨੇ ਦਿੱਤੇ ਹਨ। ਪਿਤਾ ਅਤੇ ਭੈਣ ਨਾਨਕੀ ਤੇ ਜੀਜੇ ਜੈ ਰਾਮ ਦੇ ਜ਼ੋਰ ਪਾਉਣ ਤੇ ਸੁਲਤਾਨਪੁਰ ਦੇ ਨਵਾਬ ਦੌਲਤ ਖਾਂ ਲੋਧੀ ਦੇ ਮੋਦੀਖਾਨੇ 'ਚ ਨੌਕਰੀ ਕੀਤੀ, ਜਿੱਥੇ ਆਪ ਨੇ ਸਾਰੇ ਹਿਸਾਬ ਕਿਤਾਬ ਨੂੰ ਪੂਰੀ ਇਮਾਨਦਾਰੀ ਨਾਲ ਨਜਿੱਠਿਆ, ਪਰੰਤੂ ਬਿਰਤੀ ਆਪ ਦੀ ਰੂਹਾਨੀਅਤ ਵੱਲ ਰਹੀ। ਅਜਿਹੇ ਹੀ ਇੱਕ ਮੌਕੇ ਜਦੋਂ ਨਾਨਕ ਮੋਦੀਖਾਨੇ ਦੀਆਂ ਵਸਤਾਂ ਤੋਲ ਰਹੇ ਸਨ ਤਾਂ ਉਹ 13 ਦੀ ਗਿਣਤੀ ਤੇ ਖਲੋ ਗਏ। 13 ਦਾ ਭਾਵ ਮੈਂ ਤੇਰਾ ਹਾਂ। ਇਸ ਦੀ ਸ਼ਿਕਾਇਤ ਨਵਾਬ ਦੌਲਤ ਖਾਂ ਪਾਸ ਹੋਈ। ਬੇਹਿਸਾਬਾ ਰਾਸ਼ਨ ਵੰਡਣ ਦੀ ਪੜਤਾਲ ਲਈ ਨਵਾਬ ਵਿੱਚ ਵਿਚਾਰ ਕਰ ਰਿਹਾ ਸੀ ਤਾਂ ਇੱਥੇ ਸਾਖੀਕਾਰ ਇੱਕ ਹੋਰ ਮਿੱਥਕ ਕਥਾ ਨੂੰ ਦਰਸਾਉਂਦੇ ਹਨ, ਜੋ ਗੁਰੂ ਨਾਨਕ ਦੇਵ ਜੀ ਦੇ ਅਧਿਆਤਮਿਕ ਰੂਪਾਂਤਰਨ ਦਾ ਸੰਕੇਤ ਹੈ। ਘਟਨਾ ਇਸ ਪ੍ਰਕਾਰ ਹੈ ਕਿ ਇੱਕ ਦਿਨ ਗੁਰੂ ਸਾਹਿਬ ਨਿੱਤਾ ਪ੍ਰਤੀ ਵਾਂਗ ਸੁਲਤਾਨਪੁਰ ਦੇ ਕੋਲ ਵਹਿੰਦੀ ਵੇਈ ਨਦੀ ਵਿੱਚ ਇਸ਼ਨਾਨ ਕਰਨ ਗਏ। ਆਪਣੇ ਸੇਵਾਦਾਰ ਨੂੰ ਕੱਪੜਿਆਂ ਦੀ ਰਾਖੀ ਬਿਠਾ ਗਏ, ਪਰੰਤੂ 3 ਦਿਨ ਉੱਥੇ ਹੀ ਅਲੋਪ ਰਹੇ। ਲੋਕ ਤਰ੍ਹਾਂ ਤਰ੍ਹਾਂ ਦੇ ਅਨੁਮਾਨ ਲਗਾ ਰਹੇ ਸਨ। ਚੌਥੇ ਦਿਨ ਗੁਰੂ ਸਾਹਿਬ ਨਦੀ ਚੋਂ ਬਾਹਰ ਆਏ ਤੇ ਉਹਨਾਂ ਵਿੱਚ ਚਮਤਕਾਰੀ ਤਬਦੀਲੀ ਵੇਖੀ ਗਈ। ਵੇਈ ਨਦੀ ਵਿੱਚੋਂ ਬਾਹਰ ਨਿਕਲਦਿਆਂ ਉਹਨਾਂ ਨੇ ਪਹਿਲਾਂ ਬਚਨ ਕੀਤਾ, ਨਾ ਕੋ ਹਿੰਦੂ ਨਾ ਕੋ ਮੁਸਲਮਾਨ। ਦਰਅਸਲ ਇਹ ਗੁਰੂ ਸਾਹਿਬ ਦੀ ਬ੍ਰਹਿਮੰਡੀ ਦ੍ਰਿਸ਼ਟੀ ਦਾ ਸਾਖਸ਼ਾਤ ਹੋਣਾ ਸੀ। ਇੱਥੋਂ ਹੀ ਇੱਕ ਨਵੇਂ ਧਰਮ ਤੇ ਜੀਵਨ ਢੰਗ ਦੀ ਬੁਨਿਆਦ ਰੱਖਣ ਹਿੱਤ ਆਪ ਨੇ ਆਪਣੇ ਰੂਹਾਨੀ ਸੰਦੇਸ਼ ਦੇ ਸੰਚਾਰ ਦਾ ਆਰੰਭ ਕੀਤਾ। ਇਸ ਘਟਨਾ ਉਪਰੰਤ ਆਪ ਨੇ ਗ੍ਰਸਥੀ ਜੀਵਨ ਤਿਆਗ ਕੇ ਦਰਵੇਸ਼ੀ ਬਾਣਾ ਗ੍ਰਹਿਣ ਕੀਤਾ ਅਤੇ ਦੇਸ਼ ਦੇਸ਼ਾਂਤਰਾਂ ਦੀ ਯਾਤਰਾ ਤੇ ਨਿਕਲ ਗਏ। ਯਾਤਰਾ ਦੌਰਾਨ ਉਹਨਾਂ ਦਾ ਸੰਗੀ ਉਹਨਾਂ ਦੇ ਬਚਪਨ ਦਾ ਸਾਥੀ ਮਰਦਾਨਾ ਰਬਾਬੀ ਸੀ, ਜੋ ਰਬਾਬ ਨਾਲ ਗੁਰੂ ਨਾਨਕ ਦੇਵ ਜੀ ਦੇ ਬੋਲਾਂ ਨੂੰ ਸੰਗੀਤਕ ਛੋਹ ਪ੍ਰਦਾਨ ਕਰਦਾ ਸੀ। ਗੁਰੂ ਨਾਨਕ ਸਾਹਿਬ ਦੀਆਂ ਵੱਖ-ਵੱਖ ਉਦਾਸੀਆਂ ਦਾ ਕੋਈ ਨਿਸ਼ਚਿਤ ਨਿਰਣਾ ਪ੍ਰਾਪਤ ਨਹੀਂ ਹੁੰਦਾ। ਭਾਈ ਗੁਰਦਾਸ ਦੁਆਰਾ ਲਿਖੀ ਗਈ ਵਾਰ, ਜੋ ਸਭ ਤੋਂ ਪ੍ਰਾਚੀਨ ਤੇ ਸਵੀਕ੍ਰਿਤ ਹੈ, ਇਸ ਵਿੱਚ ਵਿਸਥਾਰ ਪੂਰਾ ਨਹੀਂ ਹੈ। ਪੁਰਾਤਨ ਜਨਮ ਸਾਖੀ ਵਿੱਚ 4 ਵੱਡੀਆਂ ਤੇ ਇੱਕ ਛੋਟੀ, ਕੁੱਲ 5 ਉਦਾਸੀਆਂ ਦਾ ਜ਼ਿਕਰ ਹੈ। ਮਿਹਰਬਾਨ ਵਾਲੀ ਜਨਮ ਸਾਖੀ ਵਿੱਚ ਕੇਵਲ 2 ਉਦਾਸੀਆਂ ਦਾ ਵਰਣਨ ਮਿਲਦਾ ਹੈ। ਇਹਨਾਂ ਦੋਹਾਂ ਜਨਮ ਸਾਖੀਆਂ ਵਿੱਚ ਘੁੰਮੇ ਹੋਏ ਸਥਾਨਾਂ ਦਾ ਕ੍ਰਮ ਵੀ ਭਿੰਨ ਹੈ, ਪਰੰਤੂ ਇਹ ਤਾਂ ਸਪਸ਼ਟ ਹੈ ਕਿ ਗੁਰੂ ਸਾਹਿਬ ਦੀਆਂ ਯਾਤਰਾਵਾਂ ਵੱਖ-ਵੱਖ ਸਥਾਨਾਂ ਤੇ ਲੰਮੇ ਕਾਲਖੰਡ ਵਿੱਚ ਫੈਲੀਆਂ ਹੋਈਆਂ ਸਨ। ਆਪ ਦੀ ਪਹਿਲੀ ਉਦਾਸੀ ਪੂਰਬ ਵੱਲ ਦੀ ਸੀ, ਜਿਸ ਵਿੱਚ ਉਹਨਾਂ ਨੇ ਹਿੰਦੂ ਧਰਮ ਸਥਾਨਾਂ ਦਾ ਵਿਸ਼ੇਸ਼ ਰੂਪ ਵਿੱਚ ਭਰਮਣ ਕੀਤਾ। ਕੁਰੂਕਸ਼ੇਤਰ, ਪਾਣੀਪਤ, ਦਿੱਲੀ, ਹਰਿਦੁਆਰ, ਬਨਾਰਸ, ਗਿਆ, ਪਟਨਾ, ਢਾਕਾ, ਅਸਾਮ ਤੇ ਜਗਨਨਾਥਪੁਰੀ ਆਦਿ ਥਾਵਾਂ ਹਨ, ਜਿੱਥੇ ਗੁਰੂ ਸਾਹਿਬ ਨੇ ਭਿੰਨ-ਭਿੰਨ ਧਰਮਾਂ ਦੇ ਪੈਰੋਕਾਰਾਂ ਅਤੇ ਸੰਪਰਦਾਵਾਂ ਦੇ ਮੁਖੀਆਂ ਨਾਲ ਸੰਵਾਦ ਰਚਾਇਆ ਤੇ ਆਪਣੇ ਵਿਚਾਰਾਂ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ।
ਆਪ ਜਿਵੇਂ ਵੀ ਗਏ, ਆਪ ਦੇ ਚਰਨਾਂ ਦੀ ਛੋਹ ਦੀ ਯਾਦ ਵਿੱਚ ਗੁਰਦੁਆਰੇ ਸਥਾਪਿਤ ਹੋਏ। ਦੂਸਰੀ ਉਦਾਸੀ ਆਪ ਦੀ ਦੱਖਣ ਦੀਪ ਤੋਂ ਲੈ ਕੇ ਲੰਕਾ ਤੱਕ ਹੋਈ। ਤੀਸਰੀ ਉਦਾਸੀ ਉੱਤਰ ਵੱਲ ਦੀ ਸੀ, ਜਿਸ ਵਿੱਚ ਯੋਗੀਆਂ ਤੇ ਹਿੰਦੂ ਦੇਵੀ ਦੇਵਤਿਆਂ ਦੇ ਕੇਂਦਰ ਸ਼ਾਮਲ ਸਨ। ਇੱਥੇ ਆਪ ਨੇਪਾਲ ਪਾਰ ਕਰਕੇ ਤਿੱਬਤ ਦੇ ਪੱਛਮੀ ਇਲਾਕਿਆਂ 'ਚੋਂ ਹੁੰਦੇ ਹੋਏ ਕੈਲਾਸ਼ ਪਰਬਤ ਤੇ ਮਾਨਸਰੋਵਰ ਝੀਲ ਤੱਕ ਵੀ ਪਹੁੰਚੇ, ਜਿਸ ਦਾ ਵਰਣਨ ਭਾਈ ਗੁਰਦਾਸ ਦੀ ਵਾਰ ਵਿੱਚੋਂ ਵੀ ਪ੍ਰਤੱਖ ਹੁੰਦਾ ਹੈ। ਭਾਈ ਗੁਰਦਾਸ ਜੀ ਅਨੁਸਾਰ, ਫਿਰ ਪੁੱਛਣ ਸਿੱਧ ਨਾਨਕ ਮਾਤ ਲੋਕ ਕੇ ਵਰਤਾਰਾ, ਬਾਬੇ ਆਖਿਆ ਨਾਥ ਜੀ ਸੱਚ ਚੰਦਰਮਾ ਅੰਧਾਰਾ, ਸਿੱਧ ਛਪ ਬੈਠੇ ਪਰਬਤੀ ਕੌਣ ਜਗਤ ਕੋ ਪਾਰ ਉਤਾਰਾ। ਨਾਥਾਂ ਜੋਗੀਆਂ ਨਾਲ ਸੰਵਾਦ ਤੇ ਵਿਚਾਰ ਵਟਾਂਦਰੇ ਦਾ ਆਦਾਨ ਪ੍ਰਦਾਨ ਗੁਰੂ ਸਾਹਿਬ ਦੁਆਰਾ ਰਚਿਤ ਬਾਣੀ ਸਿੱਧ ਗੋਸ਼ਟ ਵਿੱਚੋਂ ਸਪਸ਼ਟ ਰੂਪ ਵਿੱਚ ਦੇਖਿਆ ਜਾ ਸਕਦਾ ਹੈ। ਚੌਥੀ ਉਦਾਸੀ ਆਪ ਦੀ ਪੱਛਮ ਵੱਲ ਦੀ ਸੀ। ਕਿਹਾ ਜਾਂਦਾ ਹੈ ਕਿ ਆਪ ਨੇ ਸਮੁੰਦਰ ਰਾਹੀਂ ਹੀ ਸਫ਼ਰ ਕੀਤਾ ਅਤੇ ਮੱਕੇ ਵਿਖੇ ਹਾਜੀਆਂ ਅਤੇ ਬਾਬੇ ਨਾਨਕ ਵਿਚਲੇ ਸੰਵਾਦ ਦਾ ਜ਼ਿਕਰ ਭਾਈ ਗੁਰਦਾਸ ਵੀ ਕਰਦੇ ਹਨ। ਹਾਜੀ ਗੁਰੂ ਸਾਹਿਬ ਦਾ ਵਿਹਾਰ ਦੇਖ ਕੇ ਪੁੱਛਣ ਲੱਗੇ ਕਿ ਉਹ ਹਿੰਦੂ ਹਨ ਜਾਂ ਮੁਸਲਮਾਨ। ਇਸ ਸੰਬੰਧੀ ਭਾਈ ਗੁਰਦਾਸ ਦਾ ਕਥਨ ਹੈ, ਵੱਡਾ ਸਾਂਸ ਵਰਤਿਆ ਲਾ ਕੈ ਸਕੇ ਕੁਦਰਤ ਕੋਈ, ਪੁੱਛਣ ਫੋੜ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨੋਈ। ਉਕਤ ਦੇ ਉੱਤਰ ਵਿੱਚ ਗੁਰੂ ਨਾਨਕ ਸਾਹਿਬ ਨੇ ਕਿਹਾ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਵੇਂ ਰੋਈ, ਜੇ ਅਮਲ ਚੰਗੇ ਨਹੀਂ ਤਾਂ ਨਾ ਹਿੰਦੂ ਚੰਗਾ ਤੇ ਨਾ ਹੀ ਮੁਸਲਮਾਨ। ਇਸ ਉਦਾਸੀ ਦੌਰਾਨ ਆਪ ਤਹਿਰਾਨ, ਬੁਖਾਰਾ, ਕੁਰਮਾਨ, ਸਮਰਕੰਦ, ਬਲਖ, ਕਾਬਲ, ਜਲਾਲਾਬਾਦ ਤੇ ਖੈਬਰ ਪਾਰ ਕਰਕੇ ਪਿਸ਼ਾਵਰ ਪਹੁੰਚੇ। ਆਪ ਉਸ ਸਥਾਨ ਤੋਂ ਵੀ ਲੰਘੇ ਜਿੱਥੇ ਅੱਜ ਪੱਛਮੀ ਪੰਜਾਬ ਪਾਕਿਸਤਾਨ ਵਿਖੇ ਗੁਰਦੁਆਰਾ ਪੰਜਾ ਸਾਹਿਬ ਹੈ। ਇਸੇ ਯਾਤਰਾ ਦੌਰਾਨ ਆਪ ਨੂੰ ਬਾਬਰ ਦੇ ਹਮਲੇ ਦਾ ਪਤਾ ਲੱਗਿਆ। ਲੋਕ ਧਾਰਨਾ ਅਨੁਸਾਰ ਜਦੋਂ ਬਾਬਰ ਨੇ 1520 ਈਸਵੀ ਨੂੰ ਸੈਦਪੁਰ ਇਮਨਾਬਾਦ ਨੂੰ ਲੁੱਟਿਆ ਤਾਂ ਗੁਰੂ ਨਾਨਕ ਸਾਹਿਬ ਉਸ ਸਮੇਂ ਸ਼ਹਿਰ ਵਿੱਚ ਮੌਜੂਦ ਸਨ। ਉਹਨਾਂ ਦੁਆਰਾ ਹਿੰਦੁਸਤਾਨ ਦੀ ਜਨਤਾ ਨੂੰ ਬਾਬਰ ਦੇ ਜ਼ੁਲਮ, ਤਬਾਹੀ ਤੇ ਜ਼ਲਾਲਤ ਨੂੰ ਸਹਿੰਦਿਆਂ ਵੇਖਦਿਆਂ ਰਾਜਸੀ ਉਥਲ-ਪੁਥਲ ਤੇ ਲੋਕਾਂ ਉੱਤੇ ਹੋਏ ਜ਼ੁਲਮ ਦਾ ਵਰਣਨ ਗੁਰੂ ਸਾਹਿਬ ਦੀ ਬਾਣੀ ਵਿੱਚ ਕਈ ਥਾਈਂ ਪ੍ਰਾਪਤ ਹੁੰਦਾ ਹੈ, ਜਿਸ ਨੂੰ ਬਾਬਰ ਬਾਣੀ ਦੇ ਨਾਮ ਨਾਲ ਸੰਬੋਧਿਤ ਕੀਤਾ ਜਾਂਦਾ ਹੈ। ਇਸ ਸੰਬੰਧੀ ਨਿਮਨਲਿਖਤ ਪੰਕਤੀਆਂ ਉਦਾਹਰਨ ਵਜੋਂ ਪੇਸ਼ ਹੈ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਝ ਲੈ ਕਾਬਲ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਉਪਰੋਕਤ ਬਾਣੀ ਤੁਕਾਂ ਤੋਂ ਬਾਬਰ ਦੀ ਲੁੱਟ ਤੇ ਜ਼ੁਲਮ ਦੀ ਇਤਿਹਾਸਕ ਘਟਨਾ ਦੇ ਦੀਦਾਰ ਹੁੰਦੇ ਹਨ। ਉਪਰੰਤ ਆਪ ਨੇ ਜੀਵਨ ਦੇ ਆਖਰੀ 18 ਵਰ੍ਹੇ ਕਰਤਾਰਪੁਰ ਵਿਖੇ ਬਿਤਾਏ। ਭਾਈ ਗੁਰਦਾਸ ਅਨੁਸਾਰ ਗੁਰੂ ਸਾਹਿਬ ਨੇ ਇੱਥੇ ਇੱਕ ਗ੍ਰਹਿਸਥੀ ਦੇ ਬਾਣੇ ਵਿੱਚ ਸੱਚੇ ਸੰਤ ਵਾਲਾ ਜੀਵਨ ਬਤੀਤ ਕੀਤਾ। ਦਰਿਆ ਰਾਵੀ ਦੇ ਕੰਢੇ ਕਰਤਾਰਪੁਰ ਨਗਰ ਆਪ ਦਾ ਵਸਾਇਆ ਹੋਇਆ ਹੈ। ਕਰਤਾਰਪੁਰ ਵਿਖੇ ਆਪ ਨੇ ਮੁੜ ਗ੍ਰਹਿਸਥ ਧਰਮ ਧਾਰਨ ਕਰਦਿਆਂ, ਖੇਤੀ ਕਰਦਿਆਂ, ਭਾਵ ਕਿਰਤ ਕਰਦਿਆਂ ਗ੍ਰਹਿਸਥ ਜੀਵਨ ਜੁਗਤ ਨੂੰ ਵਡਿਆਇਆ। ਸੰਨ 1539 ਈਸਵੀ ਵਿੱਚ ਆਪ ਨੇ ਅਨਿੰਨ ਸਿੱਖ ਆਪਦੇ ਅਨੰਨ ਸਿੱਖ ਤੇ ਸ਼ਰਧਾਲੂ ਭਾਈ ਲਹਿਣੇ ਗੁਰੂ ਅੰਗਦ ਦੇਵ ਜੀ ਨੂੰ ਦੂਜੇ ਨਾਨਕ ਦੇ ਰੂਪ ਵਿੱਚ ਗੁਰਗੱਦੀ ਦਾ ਵਾਰਸ ਥਾਪਿਆ ਤੇ 22 ਸਤੰਬਰ 1539 ਨੂੰ ਗੁਰੂ ਸਾਹਿਬ ਜੋਤੀ ਜੋਤ ਸਮਾ ਗਏ। ਇੱਥੇ ਇਹ ਵੀ ਮਹੱਤਵਪੂਰਨ ਹੈ ਕਿ ਆਪ ਨੇ ਆਪਣੇ ਪੁੱਤਰਾਂ ਲਖਮੀ ਦਾਸ ਜਾਂ ਸ਼੍ਰੀ ਚੰਦ ਨੂੰ ਆਪਣਾ ਰੂਹਾਨੀ ਵਾਰਸ ਨਾ ਥਾਪ ਕੇ ਗੁਰਮਤਿ ਵਿਚਾਰਧਾਰਾਈ ਪ੍ਰਤੀਬੱਧਤਾ ਰੱਖਣ ਵਾਲੇ ਭਾਈ ਲਹਿਣਾ ਨੂੰ ਇਸ ਪ੍ਰਥਾਏ ਵਿੱਚ ਚੁਣਿਆ। ਗੁਰੂ ਨਾਨਕ ਦੇਵ ਜੀ ਨੇ ਆਪਣੇ 70 ਵਰ੍ਹਿਆਂ ਦੌਰਾਨ ਸਰਬ ਲੋਕਾਈ ਨੂੰ ਸੰਦੇਸ਼ ਦਿੰਦਿਆਂ ਇੱਕ ਵਿਸ਼ੇਸ਼ ਸਮਾਜ ਨੂੰ ਸਮੂਰਤ ਕਰਨ ਦਾ ਯਤਨ ਕੀਤਾ, ਜਿਸ ਦਾ ਵਰਣਨ ਆਪ ਦੁਆਰਾ ਰਚਿਤ ਬਾਣੀ ਦੇ ਅਧਿਐਨ ਵਿੱਚੋਂ ਸਪਸ਼ਟ ਦ੍ਰਿਸ਼ਟੀਗੋਚਰ ਹੁੰਦਾ ਹੈ। ਆਪ ਦੁਆਰਾ ਰਚਿਤ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸੰਕਲਿਤ ਹੈ। ਇਹ ਬਾਣੀ 19 ਰਾਗਾਂ ਵਿੱਚ ਹੈ, ਜਿਸ ਦੇ ਕੁੱਲ 974 ਸ਼ਬਦ ਹਨ। ਪ੍ਰਮੁੱਖ ਬਾਣੀਆਂ ਜਪ, ਸਿੱਧ ਗੋਸ਼ਟ, ਸੋਦਰ, ਸੋਹਿਲਾ, ਆਰਤੀ, ਦੱਖਣੀ ਓੰਕਾਰ, ਆਸਾ ਦੀ ਵਾਰ, ਮਲਾਰ ਤੇ ਮਾਝ ਦੀ ਵਾਰ, ਪੱਟੀ, ਬਾਰਾਮਾਹ ਹਨ। ਇਸ ਤੋਂ ਬਿਨਾਂ ਪਦੇ, ਅਸ਼ਟਪਦੀਆਂ, ਸ਼ਲੋਕ ਤੇ ਛੰਤ ਰੂਪ ਵਿੱਚ ਵੀ ਗੁਰੂ ਸਾਹਿਬ ਦੀ ਬਾਣੀ ਮਿਲਦੀ ਹੈ। ਗੁਰੂ ਨਾਨਕ ਬਾਣੀ ਦਾ ਸਾਹਿਤਕ ਕਾਵਿ ਵਿੱਚ ਇੱਕ ਨਵੇਂ ਯੁੱਗ ਦਾ ਆਰੰਭ ਹੁੰਦਾ ਹੈ। ਗੁਰੂ ਨਾਨਕ ਬਾਣੀ ਨਾਲ ਸਾਹਿਤ ਕਾਵਿ ਵਿੱਚ ਇੱਕ ਨਵੇਂ ਯੁੱਗ ਦਾ ਆਰੰਭ ਹੁੰਦਾ ਹੈ। ਆਪ ਨੇ ਗੁਰਮਤਿ ਵਿਚਾਰਧਾਰਾ ਦੀ ਸਿਧਾਂਤਕ ਅਗਵਾਈ ਕਰਦਿਆਂ ਮਨੁੱਖੀ ਜੀਵਨ ਜਾਚ ਨੂੰ ਆਦਰਸ਼ ਜੀਵਨ ਜਿਉਣ ਦੀ ਸੇਧ ਦਿੱਤੀ। ਆਪ ਨੇ ਬਾਣੀ ਸਿਰਜਣ ਪ੍ਰਕਿਰਿਆ ਦਾ ਮੂਲ ਆਧਾਰ ਦੈਵੀ ਆਵੇਸ਼ ਨੂੰ ਮੰਨਿਆ, ਜਿਸ ਪਰਥਾਏ ਨਿਮਨਲਿਖਤ ਬਾਣੀ ਫਰਮਾਨ ਦ੍ਰਿਸ਼ਟੀਗੋਚਰ ਹੁੰਦੇ ਹਨ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਉਪਰੋਕਤ ਤੋਂ ਸਪਸ਼ਟ ਹੈ ਕਿ ਗੁਰੂ ਸਾਹਿਬ ਰੱਬੀ ਹੁਕਮ ਨੂੰ ਬਾਣੀ ਰੂਪ ਵਿੱਚ ਪ੍ਰਸਤੁਤ ਕਰ ਰਹੇ ਹਨ, ਜੋ ਸਿਧਾਂਤਕ ਪੱਧਰ ਤੇ ਅਧਿਆਤਮਿਕ ਸੱਤ ਦੇ ਗੁੱਝੇ ਭੇਦਾਂ ਦਾ ਰਹੱਸਮਈ ਪ੍ਰਕਾਸ਼ਨ ਵੀ ਹੈ ਤੇ ਜਗਤ ਤੋਂ ਪਾਰ ਨਿਸਤਾਰੇ ਦਾ ਇੱਕ ਸੁਨਿਸ਼ਚਿਤ ਮਾਰਗ ਵੀ। ਇਸ ਪਰਥਾਏ ਆਪ ਨੇ ਆਮ ਜੀਵਨ ਲੋਕਾਂ ਹਿੱਤ ਨਾ ਸਿਰਫ ਆਵਾਜ਼ ਬੁਲੰਦ ਕੀਤੀ, ਸਗੋਂ ਉਹਨਾਂ ਦੇ ਹੱਕ ਲਈ, ਸੱਚ ਲਈ ਖੜ੍ਹੇ ਹੁੰਦਿਆਂ ਆਪਣੇ ਆਪ ਨੂੰ ਉਹਨਾਂ ਦਾ ਸਾਥੀ ਦੱਸਿਆ। ਮਨੁੱਖ ਨੂੰ ਸਮਾਜਿਕ ਵਰਗ ਵੰਡ, ਵਰਣ ਵੰਡ, ਧਾਰਮਿਕ ਭੇਦਭਾਵ ਰਹਿਤ ਜੀਵਨ ਜਿਉਣ ਦੀ ਪ੍ਰੇਰਣਾ ਦਿੰਦਿਆਂ ਨੈਤਿਕ ਅਤੇ ਸਦਾਚਾਰਕ ਪੱਖੋਂ ਆਦਰਸ਼ਕ ਜੀਵਨ ਜਿਉਣ ਦੀ ਜਾਚ ਦੱਸੀ। ਇਸ ਲਈ ਉਹਨਾਂ ਦੀ ਬਾਣੀ ਵਿੱਚ ਪੂਰਵ ਪ੍ਰਚਲਿਤ ਸਨਾਤਨੀ ਤੇ ਲੋਕ ਕਾਵਿ ਰੂਪਾਂ ਦਾ ਪ੍ਰਯੋਗ ਪ੍ਰਤੱਖ ਹੁੰਦਾ ਹੈ। ਸਨਾਤਨੀ ਕਾਵਿ ਰੂਪ ਭਾਰਤੀ ਕਾਵਿ ਦੇ ਪ੍ਰਾਚੀਨ ਤੇ ਵਿਸ਼ਿਸ਼ਟਤਮ ਲੱਛਣਾਂ ਨਾਲ ਵਾਲਾ ਸਾਹਿਤ ਰੂਪ ਹੈ। ਇਸ ਕਾਵਿ ਦੇ ਮੂਲ ਲੱਛਣ ਜਿੱਥੇ ਇਸ ਦੇ ਚਿਰਸਥਾਈ ਤੇ ਚਿਰੰਜੀਵ ਹੋਣ ਨਾਲ ਸੰਬੰਧ ਰੱਖਦੇ ਹਨ, ਉੱਥੇ ਰਚਨਾ ਦੀ ਪੱਧਰ ਤੇ ਇਹਨਾਂ ਦਾ ਵਿਸ਼ੇਸ਼ ਨਿਯਮ ਹਨ, ਜੋ ਅਨੁਸ਼ਾਸਨਬੱਧਤਾ ਦੇ ਧਾਰਨੀ ਹਨ। ਉਹਨਾਂ ਦੀਆਂ ਰਚਨਾਵਾਂ ਦੇ ਵਿੱਚ ਜਪਜੀ ਸਾਹਿਬ ਦੇ ਅੰਤਰਗਤ ਗੁਰੂ ਨਾਨਕ ਦੇਵ ਜੀ ਦੀ ਅਧਿਆਤਮਿਕ ਅਨੁਭੂਤੀ ਦੀ ਅਭਿਵਿਅਕਤੀ ਸਿਧਾਂਤਕ ਰੂਪ ਵਿੱਚ ਪ੍ਰਸਤੁਤ ਹੁੰਦੀ ਹੈ, ਜਿਸ ਵਿੱਚ ਅਭਿਵਿਅਕਤ ਵਿਚਾਰਾਂ ਦੀ ਕਰਮਬੱਧਤਾ ਵਿਸ਼ੇਸ਼ ਅਤੇ ਵਿਲੱਖਣ ਭਾਵ ਮੰਡਲ ਸਿਰਜਦੀ ਹੈ। ਜਪਜੀ ਸ਼ਬਦ ਰੂਪ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਦੀ ਅਭਿਵਿਅਕਤੀ ਹੈ, ਜਿਸ ਦੇ ਅੰਤਰਗਤ ਸੱਤ ਦੀ ਵਿਆਖਿਆ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ ਦਾ ਦਾਰਸ਼ਨਿਕ ਸਿਧਾਂਤ ਮੌਜੂਦ ਹੈ।
ਜਪਜੀ ਦੇ ਆਰੰਭ ਵਿੱਚ ਮੂਲ ਮੰਤਰ ਹੈ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਮੂਲ ਮੰਤਰ ਗੁਰਮਤਿ ਦੇ ਮੂਲ ਸਿਧਾਂਤ ਨੂੰ ਸੂਤਰਬੱਧ ਰੂਪ ਵਿੱਚ ਪ੍ਰਸਤੁਤ ਕਰ ਰਿਹਾ ਹੈ, ਜਿਸ ਦਾ ਸੰਦੇਸ਼ ਭਾਸ਼ਾਈ ਅਰਥਾਂ ਤੋਂ ਪਾਰ ਹੋ ਬ੍ਰਹਮ ਦੀ ਦਾਰਸ਼ਨਿਕ ਸਰਵ ਵਿਆਪਕਤਾ ਨੂੰ ਪ੍ਰਤੱਖ ਕਰ ਰਿਹਾ ਹੈ, ਜਿਸ ਤੋਂ ਪ੍ਰਤੱਖ ਹੈ ਇਸ ਬਾਣੀ ਰਚਨਾ ਦਾ ਵਿਸ਼ਾ ਸਤ ਸਰੂਪ ਪਰਮਾਤਮਾ ਦੀ ਉਸਤਤੀ ਰੂਪ ਵਿੱਚ ਦ੍ਰਿਸ਼ਟੀਮਾਨ ਹੋ ਰਿਹਾ ਹੈ, ਜਿਸ ਦੇ ਅੰਤਰਗਤ ਪਾਰ ਬ੍ਰਹਮ ਪਰਮਾਤਮਾ ਪਰਮੇਸ਼ਰ ਦੀ ਅਨੰਨ ਭਗਤੀ, ਨਾਮ ਦੀ ਮਹਿਮਾ, ਸਿਮਰਨ ਅਤੇ ਅਕਾਲ ਪੁਰਖ ਨਿਰਾਕਾਰ ਸਰੂਪ ਨੂੰ ਜਪਣ ਦਾ ਉਪਦੇਸ਼ ਹੈ। ਇਸ ਲਈ ਆਤਮਾ ਨੂੰ ਮਾਰਗ ਦਿਖਾਉਣ ਹਿੱਤ ਸੱਤ ਦਾ ਗਿਆਨ ਤੇ ਆਪੇ ਦੀ ਪਹਿਚਾਣ ਅਵਸ਼ਕ ਹੈ, ਜਿਸ ਤੋਂ ਮਨੁੱਖ ਸਚਿਆਰ ਹੋ ਸਕੇ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਮਨੁੱਖੀ ਜੀਵਨ ਦੀ ਮੂਲ ਸਮੱਸਿਆ ਹੈ ਕਿ ਜੀਵਾਤਮਾ ਵੀ ਪਰਮਾਤਮਾ ਨਾਲ ਪਈ ਹੋਈ ਵਿੱਥ ਕਿਸ ਤਰ੍ਹਾਂ ਦੂਰ ਹੋ ਸਕਦੀ ਹੈ ਅਤੇ ਕਿਸ ਪ੍ਰਕਾਰ ਮਨੁੱਖ ਸਚਿਆਰ ਬਣ ਸਕਦਾ ਹੈ। ਇਸ ਫਰਥਾਏ ਬਾਣੀ ਵਿੱਚ ਸਚਿਆਰ ਹੋਣ ਹਿੱਤ ਪੰਜ ਪੜਾਵਾਂ ਦਾ ਵਰਣਨ ਕੀਤਾ ਗਿਆ ਹੈ, ਜਿੱਥੇ ਸਾਧਕ ਇੱਕ ਪੜਾਅ ਤੋਂ ਬਾਅਦ ਦੂਜੇ ਪੜਾਅ ਵਿੱਚ ਮਨ ਅੰਤਰ ਦਾ ਸਫ਼ਰ ਤੈਅ ਕਰਦਾ ਹੈ। ਇਸ ਰਾਹੀਂ ਮਨੁੱਖੀ ਪ੍ਰਕਿਰਤੀ ਅਤੇ ਸਮੁੱਚੇ ਬ੍ਰਹਿਮੰਡ ਵਿੱਚ ਪਰਮ ਸੱਤ ਦੇ ਗਿਆਨ ਦਾ ਅਨੁਭਵ ਬੋਧ ਹੁੰਦਾ ਹੈ। ਇਹ ਪੰਜ ਪੜਾਅ ਹਨ: ਧਰਮਖੰਡ, ਗਿਆਨ ਖੰਡ, ਸਰਮਖੰਡ, ਕਰਮਖੰਡ ਅਤੇ ਸੱਚਖੰਡ, ਜਿਸ ਅਧੀਨ ਸਾਧਕ ਮਨੁੱਖ ਆਪਣੇ ਫਰਜ਼ ਦੀ ਪਾਲਣਾ ਕਰਦਿਆਂ, ਕਰਮ ਕਰਦਿਆਂ ਪ੍ਰਭੂ ਦੀ ਅਨੰਤ ਅਨੰਤਤਾ ਦਾ ਅਹਿਸਾਸ ਪਵਨ ਪਾਣੀ, ਅਗਨੀ, ਪਾਤਾਲ ਭਾਵ ਸਾਰੇ ਜਗਤ ਦੇ ਕਾਰ ਵਿਹਾਰ ਨੂੰ ਕਿਰਿਆਸ਼ੀਲ ਵੇਖਦਾ ਹੈ। ਇਸ ਵਿੱਚ ਗੁਜ਼ਰਦਿਆਂ ਮਨੁੱਖ ਨੂੰ ਲੌਕਿਕ ਜਗਤ ਦੀ ਵਾਸਤਵਿਕਤਾ ਅਤੇ ਪਰਾਲੌਕਿਕ ਜਗਤ ਦੀ ਰਹੱਸਾਤਮਕਤਾ ਦਾ ਬੋਧ ਹੁੰਦਾ ਹੈ। ਦੂਜਾ ਹੈ ਓੰਕਾਰ। ਓੰਕਾਰ ਸ਼ਬਦ ਭਾਰਤੀ ਦਰਸ਼ਨ ਵਿੱਚ ਨਿਰਾਕਾਰ ਪਰਮਾਤਮਾ ਦਾ ਭਾਸ਼ਾਤਮਿਕ ਪ੍ਰਤੀਕ ਰੂਪ ਹੈ, ਜਿਸ ਨੂੰ ਗੁਰੂ ਨਾਨਕ ਸਾਹਿਬ ਨੇ ਓੰਕਾਰ ਸਿਰਲੇਖ ਅਧੀਨ ਦਰਜ ਕੀਤਾ ਹੈ। ਇਸ ਦੇ ਅੰਤਰਗਤ ਰਚਿਤ ਬਾਣੀ ਰਚਨਾ ਪੱਟੀ ਵਾਂਗ ਹੀ 52 ਅੱਖਰੀ ਤੇ ਕਾਵਿ ਰੂਪ ਤੇ ਆਧਾਰਿਤ ਹੈ। ਇਹ ਬਾਣੀ ਦੱਖਣੀ ਤਰਜ਼ ਵਾਲੇ ਰਾਮਕਲੀ ਰਾਗ ਵਿੱਚ ਅੰਕਿਤ ਕੀਤੀ ਗਈ ਹੈ, ਜਿਸ ਦੇ ਅੰਤਰਗਤ ਗੁਰੂ ਸਾਹਿਬ ਨੇ ਅਧਿਆਤਮਿਕ ਅਤੇ ਪਰਾਲੌਕਿਕ ਵਿਸ਼ਿਆਂ ਸੰਬੰਧੀ ਵਿਚਾਰਾਂ ਦਾ ਵਿਸਤ੍ਰਿਤ ਵਰਣਨ ਕੀਤਾ ਹੈ। ਤੀਜੀ ਹੈ ਭਾਵ ਈੜੀ ਸਿੱਧ ਗੋਸ਼ਟ। ਸ੍ਰੀ ਗੁਰੂ ਗ੍ਰੰਥ ਨਾਨਕ ਦੇਵ ਜੀ ਦੁਆਰਾ ਰਚਿਤ ਸਿੱਧ ਗੋਸ਼ਟ ਵਿਸ਼ਿਸ਼ਟ ਪ੍ਰਕਾਰ ਦਾ ਰਚਨਾ ਰੂਪ ਹੈ। ਇਹ ਪੁਰਾਤਨ ਤੇ ਪਰੰਪਰਿਕ ਸਾਹਿਤ ਰੂਪ, ਜਿਸ ਨੂੰ ਉਪਨਿਸ਼ਦਾਂ ਵਿੱਚੋਂ ਤੋਂ ਵੀ ਪਹਿਲਾਂ ਸਵੀਕਾਰ ਕੀਤਾ ਜਾਂਦਾ ਹੈ, ਜਿਸ ਦੇ ਅਰਥ ਵਾਦ ਵਿਵਾਦ, ਵਾਰਤਾਲਾਪ, ਵਿਚਾਰ ਵਟਾਂਦਰੇ ਦੇ ਆਦਾਨ ਪ੍ਰਦਾਨ ਆਦਿ ਲਏ ਜਾਂਦੇ ਹਨ। ਗੋਸ਼ਟ ਦੇ ਅੰਤਰਗਤ ਦਾਰਸ਼ਨਿਕ ਅਧਿਆਤਮਿਕ ਵਿਚਾਰਾਂ ਨੂੰ ਸੰਖਿਪਤ ਦਲੀਲ ਸਹਿਤ ਪੇਸ਼ ਕੀਤਾ ਜਾਂਦਾ ਹੈ। ਦੋ ਭਿੰਨ ਭਿੰਨ ਵਿਚਾਰਾਂ, ਮਤਾਂ ਦੀ ਆਪਸੀ ਭਿੰਨਤਾ ਤੇ ਸਮੱਸਿਆ ਦਾ ਆਦਾਨ ਪ੍ਰਦਾਨ ਕਰਦਿਆਂ ਸ਼ੰਕੇ ਦੀ ਨਿਵਰਤੀ ਕੀਤੀ ਜਾਂਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਸਿੱਧ ਗੋਸ਼ਟ ਅਚਲ ਬਟਾਲੇ ਵਿਖੇ ਸਿੱਧਾਂ ਨਾਲ ਹੋਈ ਗੋਸ਼ਟੀ ਦਾ ਪਰਿਣਾਮ ਹੈ।
ਮੇਲਾ ਸੁਣ ਸਿਵਰਾਤ ਦਾ ਬਾਬਾ ਅਚਲ ਬਟਾਲੇ ਆਈ। ਇਸ ਦੇ ਅੰਤਰਗਤ ਪਰੰਪਰਿਕ ਰਵਾਇਤ ਅਨੁਸਾਰ ਦਾਰਸ਼ਨਿਕ ਵਿਚਾਰਾਂ ਨੂੰ ਪ੍ਰਸ਼ਨੋਤਰੀ ਦੁਆਰਾ ਪੇਸ਼ ਕੀਤਾ ਗਿਆ ਹੈ। ਇਹ 73 ਪੌੜੀਆਂ ਵਿੱਚ ਨਿਬੱਧ ਕੀਤੀ ਗਈ ਹੈ। ਆਮ ਤੌਰ 'ਤੇ ਹਰ ਪੌੜੀ 6 ਤੁਕਾਂ ਦੀ ਹੈ, ਪਰੰਤੂ ਕਿਧਰੇ ਕਿਧਰੇ 4 ਤੁਕਾਂ ਦੀ ਵੀ ਵਰਤੋਂ ਕੀਤੀ ਗਈ ਹੈ, ਜਿਨ੍ਹਾਂ ਵਿੱਚ ਮਾਤਰਾਵਾਂ ਦੀ ਵਿਭਿੰਨਤਾ ਤੇ ਤੁਕਾਂ ਦੀ ਇਕਸਾਰਤਾ ਕਾਵਿਕ ਗੁਣਾਂ ਨੂੰ ਕਲਾਤਮਕਤਾ ਪ੍ਰਦਾਨ ਕਰਦੀ ਹੈ। ਅੱਗੇ ਹੈ ਚੌਥਾ ਭਾਵ ਸੱਸਾ ਸੋਹਲੇ। ਗੁਰੂ ਨਾਨਕ ਦੇਵ ਜੀ, ਗੁਰੂ ਨਾਨਕ ਬਾਣੀ ਵਿੱਚ ਸੋਹਲੇ ਕਾਵਿ ਰੂਪ ਦਾ ਪ੍ਰਯੋਗ ਵਿਸ਼ੇਸ਼ ਹੈ। ਚੌਪਦੀਆਂ ਤੇ ਅਸ਼ਟਪਦੀਆਂ ਵਾਂਗ ਸੋਹਲੇ ਵੀ ਇੱਕ ਪਰੰਪਰਾਗਤ ਕਾਵਿ ਭੇਦ ਹੈ, ਜਿਸ ਵਿੱਚ 16 ਪਦੇ ਸੰਕਲਿਤ ਹੁੰਦੇ ਹਨ। ਹਰ ਪਦਾ 4 ਤੁਕਾਂ ਦਾ ਹੁੰਦਾ ਹੈ। ਹਰ ਤੁਕ ਲਗਭਗ 16 ਮਾਤਰਾ ਦੀ ਪਾਈ ਜਾਂਦੀ ਹੈ। ਕੁੱਲ ਮਾਤਰਾਵਾਂ 64 ਹੁੰਦੀਆਂ ਹਨ। ਮਾਤਰਾਵਾਂ ਦੀ ਗਿਣਤੀ ਘੱਟ ਵੱਧ ਵੀ ਹੋ ਸਕਦੀ ਹੈ। ਇਸ ਦਾ ਛੰਦ ਰੂਪ ਨਕਲ ਜਾਂ ਚਿੱਤਰਕਲਾ ਹੈ। 16 ਕਾਵਿ ਰੂਪ ਦੀ ਪ੍ਰਵਾਨਗੀ ਹੋਰ ਕਾਵਿ ਰੂਪਾਂ ਨਾਲੋਂ ਕਿਤੇ ਜ਼ਿਆਦਾ ਹੈ। ਹਰ ਇੱਕ ਬੰਦ ਵਿੱਚ ਸਮਾਪਤੀ ਵਜੋਂ ਕਿਸੇ ਲੰਮੇਰੇ ਤੇ ਟਿਕਾਅ ਭਰਪੂਰ ਸ਼ਬਦ ਦਾ ਪ੍ਰਯੋਗ ਇਸ ਕਾਵਿ ਰੂਪ ਨੂੰ ਵਿਸ਼ੇਸ਼ ਸਰੋਦੀ ਅੰਸ਼ ਪ੍ਰਦਾਨ ਕਰਦਾ ਹੈ। ਅੱਗੇ ਹੈ ਪੰਜਵਾਂ ਭਾਵ ਹਾਹਾ 12 ਮਾਹ। ਸ੍ਰੀ ਗੁਰੂ ਨਾਨਕ ਜੀ ਨੇ ਰਾਗ ਤੁਖਾਰੀ ਵਿੱਚ 12 ਮਾਹ ਦੀ ਰਚਨਾ ਕੀਤੀ। ਇਹ ਕਾਵਿ ਰੂਪ ਭਾਰਤੀ ਲੋਕ ਕਾਵਿ ਦਾ ਰੁੱਤਾਂ 'ਤੇ ਆਧਾਰਿਤ ਤੇ ਪ੍ਰਚਲਿਤ ਕਾਵਿ ਰੂਪ ਹੈ, ਜਿਸ ਨੂੰ ਵਰਖਾ ਰੁੱਤ ਵਿੱਚ ਗਾਏ ਜਾਣ ਵਾਲਾ ਗੀਤ ਵੀ ਕਹਿੰਦੇ ਹਨ। ਇਸ ਵਿੱਚ 12 ਮਹੀਨਿਆਂ ਦੇ ਪ੍ਰਕਿਰਤੀ ਚਿਤਰਣ ਦਾ ਸਹਿਜ ਸੁਭਾਵਿਕ ਵਰਣਨ ਹੁੰਦਾ ਹੈ, ਜਿਸ ਦੇ ਅੰਤਰਗਤ ਬਿਰਹਾ ਤੇ ਵਿਛੋੜੇ ਦੇ ਭਾਵਾਂ ਨੂੰ ਪ੍ਰਕਿਰਤੀ ਦੀ ਵਿਵਿਧ ਪੱਖੀ ਵੰਨ ਸੁਵੰਨਤਾ ਦੀ ਚਿੱਤਰਾਤਮਿਕਤਾ ਦੁਆਰਾ ਪੇਸ਼ ਕੀਤਾ ਗਿਆ ਹੁੰਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਨੂੰ ਛੰਤ ਰੂਪ ਵਿੱਚ ਰਚਿਆ ਹੈ। 12 ਮਹੀਨਿਆਂ ਨਾਲ ਸੰਬੰਧਿਤ 12 ਛੰਤਾਂ ਤੋਂ ਬਿਨਾਂ ਪ੍ਰਥਮ 4 ਛੰਤਾਂ ਵਿੱਚ ਸਮੁੱਚੇ ਭਾਵ, ਪ੍ਰਭਾਵ ਅਤੇ ਮਹੱਤਵ ਦਾ ਵਰਣਨ ਹੈ ਤੇ ਅੰਤਿਮ ਛੰਦ ਵਿੱਚ ਸਾਰੀਆਂ ਰੁੱਤਾਂ ਤੇ ਕਾਲ ਚੱਕਰ ਅਧੀਨ ਪਤੀ ਪਰਮੇਸ਼ਰ ਦੀ ਸੁਹਾਗਣ ਰਹਿਣ ਦੀ ਅਭਿਲਾਸ਼ਾ ਦਾ ਪ੍ਰਗਟੀਕਰਨ ਕੀਤਾ ਗਿਆ ਹੈ। ਇਸ ਕਾਵਿ ਰੂਪ ਵਿੱਚ ਛੰਤ ਤੇ ਬਾਰਾਂਮਾਂਹ ਦੋਹਾਂ ਦਾ ਸੁਮੇਲ ਹੈ। ਇਸ ਦਾ ਸੰਮਿਲਿਤ ਤੇ ਸੰਯੁਕਤ ਰੂਪ ਵਿੱਚ ਕਾਵਿ ਰੂਪ ਨੂੰ ਵਿਲੱਖਣਤਾ ਪ੍ਰਦਾਨ ਕਰਵਾਉਂਦਾ ਹੈ। ਛੰਤ ਜੋ ਕਿ ਸ਼ਿੰਗਾਰ ਕਾਵਿ ਦਾ ਰੂਪ ਹੈ ਅਤੇ ਬਾਰਾਂਮਾਂਹ ਵਿਯੋਗ ਦਾ ਰੂਪ ਹੈ, ਪਰੰਤੂ ਗੁਰੂ ਸਾਹਿਬ ਨੇ ਇਸ ਕਾਵਿ ਰੂਪ ਵਿੱਚ ਵਿਯੋਗ ਤੇ ਮਿਲਾਪ ਦੋਹਾਂ ਦਾ ਸੰਮਿਲਿਤ ਪ੍ਰਯੋਗ ਕਰਕੇ ਇਸ ਨੂੰ ਕਾਵਿ ਦਾ ਉਤਕ੍ਰਿਸ਼ਟ ਰੂਪ ਬਣਾਇਆ ਹੈ। ਗੁਰੂ ਸਾਹਿਬ ਨੇ ਇਸ ਕਾਵਿ ਰੂਪ ਨੂੰ ਤੁਖਾਰੀ ਰਾਗ ਵਿੱਚ ਅੰਕਿਤ ਕੀਤਾ ਹੈ। ਤੁਖਾਰੀ ਰਾਗ ਸ਼ਾਂਤ, ਸੀਤ, ਬਿਰਹਾ, ਵਿਛੋੜੇ, ਲੰਮੀ ਉਦਾਸੀ ਅਤੇ ਖਾਮੋਸ਼ੀ ਦੇ ਭਾਵਾਂ ਨੂੰ ਉਜਾਗਰ ਕਰਨ ਵਾਲਾ ਜਿਹੜਾ ਹੈ ਉਹ ਰਾਗ ਹੈ।
ਅੱਗੇ ਗੱਲ ਕਰਾਂਗੇ ਅਸੀਂ ਗੁਰੂ ਨਾਨਕ ਸਾਹਿਬ ਤੋਂ ਬਾਅਦ ਸ੍ਰੀ ਗੁਰੂ ਅੰਗਦ ਦੇਵ ਜੀ ਦੀ, ਜਿਨ੍ਹਾਂ ਦਾ ਕਾਲ ਹੈ 1504 ਤੋਂ ਲੈ ਕੇ 1552 ਤੱਕ। ਗੁਰੂ ਪਰੰਪਰਾ ਦੇ ਵਾਹਕ ਦੂਸਰੇ ਗੁਰੂ ਅੰਗਦ ਦੇਵ ਜੀ ਗੁਰਮਤਿ ਵਿਚਾਰਧਾਰਾ ਦੇ ਅਨੁਯਾਈ ਤੇ ਗੁਰੂ ਨਾਨਕ ਦੇਵ ਜੀ ਦੇ ਅਨੰਨ ਭਗਤ ਸਨ। ਆਪ ਦਾ ਪਹਿਲਾ ਨਾਮ ਭਾਈ ਲਹਿਣਾ ਸੀ। ਭਾਈ ਲਹਿਣਾ ਜੀ ਆਪਣੇ ਗੁਰੂ ਪ੍ਰਤੀ ਭਗਤੀ, ਪੂਰਨ ਸਮਰਪਣ ਤੇ ਨਿਸ਼ਕਾਮ ਭਾਵ ਨਾਲ ਕੀਤੀ ਸੇਵਾ ਦੀ ਬਦੌਲਤ ਅੰਗਦ ਰੂਪ ਹੋ ਗਏ। ਮੈਕਾਲਿਫ ਅਨੁਸਾਰ ਜਿਵੇਂ ਸੋਨਾ ਤਪ ਕੇ ਕੁੰਦਨ ਬਣ ਜਾਂਦਾ, ਇਸੇ ਤਰ੍ਹਾਂ ਲਹਿਣਾ ਆਪਣੀ ਨਿਸ਼ਕਾਮ ਸੇਵਾ, ਸੰਪੂਰਨ ਆਤਮ ਸਮਰਪਣ, ਸਖਤ ਮਿਹਨਤ, ਗੁਰ ਭਗਤੀ ਰਾਹੀਂ ਗੁਰਗੱਦੀ ਦਾ ਅਧਿਕਾਰੀ ਬਣਿਆ। ਜਿਵੇਂ ਬਾਣੀ ਦਾ ਫਰਮਾਨ ਹੈ, ਸੇਵ ਕੀਤੀ ਸੰਤੋਖੀ ਜਿਨੀ ਸਚੋ ਸਚ ਧਿਆਇਆ, ਓਨੀ ਮੰਦੈ ਪੈਰ ਨਾ ਰਖਿਓ ਕਰ ਸੁਕ੍ਰਿਤ ਧਰਮ ਕਮਾਇਆ, ਓਨੀ ਦੁਨੀਆ ਤੋੜੇ ਬੰਧਨਾ ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸ਼ੀ ਅਗਲਾ ਨਿਤ ਦੇਵੈ ਚੜ੍ਹ ਸਵਾਇਆ, ਵਡਿਆਈ ਵੱਡਾ ਪਾਇਆ।